ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵੀਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਹਰਪਾਲ ਸਿੰਘ ਨੇ 9 ਪੋਹ ਦਾ ਇਤਿਹਾਸ ਸੰਗਤ ਦੇ ਨਾਲ ਕੀਤਾ ਸਾਂਝਾ, ਸ਼ਹੀਦਾਂ ਦੀ ਕੁਰਬਾਨੀ ਨੂੰ ਕੀਤਾ ਯਾਦ। ਪਿੰਡ ਦੇ ਵਿੱਚ ਚੱਲ ਰਹੇ ਦੀਵਾਨ ਦੌਰਾਨ ਬੀਬੀ ਦਲੇਰ ਕੌਰ ਖਾਲਸਾ ਦਾ ਕੁਝ ਲੋਕਾਂ ਨੇ ਕੀਤਾ ਵਿਰੋਧ, ਹਰੇਕ ਸਮਾਗਮ ਦੇ ਵਿੱਚ ਬੀਬੀ ਦਾ ਘਿਰਾਓ ਕਰਨ ਦੀ ਦਿੱਤੀ ਧਮਕੀ। ਬੀਬੀ ਦਲੇਰ ਕੌਰ ਖਾਲਸਾ ਦੇ ਸਮਰਥਨ ਦੇ ਵਿੱਚ ਆਏ ਗਿਆਨੀ ਹਰਪ੍ਰੀਤ ਸਿੰਘ, ਕਿਹਾ ਸਲੀਕੇ ਨਾਲ ਬੈਠ ਕੇ ਵੀ ਕੀਤੀ ਜਾ ਸਕਦੀ ਹੈ ਗੱਲਬਾਤ। ਬੀਬੀ ਦਲੇਰ ਕੌਰ ਦੇ ਨਾਲ ਕੀਤੀ ਬਦਤਮੀਜ਼ੀ ਬਿਲਕੁਲ ਗਲਤ। ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਅੱਜ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਦੀ ਯਾਦ ਵਿੱਚ ਮਨਾਏ ਜਾਣ ਵਾਲੇ ਸਮਾਗਮ ਨੂੰ ਵੀਰ ਬਾਲ ਦਿਵਸ ਦੇ ਨਾਮ ਨਾਲ ਸੰਬੋਧਨ ਕਰਨ ਦੇ ਫੈਸਲੇ ਤੇ ਤਿੱਖਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਨਾਮ ਸਾਹਿਬਜ਼ਾਦਿਆਂ ਦੀ ਬੇਮਿਸਾਲ ਬਹਾਦਰੀ, ਸ਼ਹੀਦੀ ਅਤੇ ਇਤਿਹਾਸਕ ਮਹੱਤਤਾ ਦੀ ਤੋਹੀਨ ਹੈ, ਜਿਨ੍ਹਾਂ ਨੇ ਮੁਗਲ ਸਾਮਰਾਜ ਦੇ ਜ਼ੁਲਮ ਖਿਲਾਫ ਡਟ ਕੇ ਮੁਕਾਬਲਾ ਕੀਤਾ। ਖਹਿਰਾ ਨੇ ਕਿਹਾ ਕਿ ਸਾਹਿਬਜ਼ਾਦੇ ਸਾਧਾਰਨ ਅਰਥਾਂ ਵਿੱਚ ਬੱਚੇ ਨਹੀਂ ਸਨ, ਸਗੋਂ ਮਹਾਨ ਯੋਧੇ ਸਨ, ਜਿਨ੍ਹਾਂ ਨੇ ਸਮਰਪਣ ਦੀ ਥਾਂ ਸ਼ਹੀਦੀ ਨੂੰ ਚੁਣਿਆ ਤੇ ਹਿੰਮਤ, ਧਾਰਮਿਕਤਾ ਤੇ ਜ਼ੁਲਮ ਦੇ ਖਿਲਾਫ ਸਭ ਤੋਂ ਉੱਚੇ ਆਦਰਸ਼ਾਂ ਨੂੰ ਕਾਇਮ ਰੱਖਿਆ। ਖਹਿਰਾ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਨਾਮ ਤੇ ਤੁਰੰਤ ਪੁਨਰ ਵਿਚਾਰ ਕੀਤਾ ਜਾਵੇ। ਖਹਿਰਾ ਦਾ ਕਹਿਣਾ ਹੈ ਕਿ ਸਾਹਿਬਜ਼ਾਦਿਆਂ ਦੀ ਵਿਰਾਸਤ ਨੂੰ ਪੂਰੇ ਆਦਰ, ਇਤਿਹਾਸਕ ਸੱਚਾਈ ਅਤੇ ਮਰਿਆਦਾ ਨਾਲ ਯਾਦ ਕੀਤਾ ਜਾਣਾ ਚਾਹੀਦਾ ਹੈ। ਗੁਰੂ ਸਾਹਿਬ ਅਤੇ ਸਾਹਿਬਜ਼ਾਦਿਆਂ ਦੇ ਕਾਰਟੂਨ ਪੋਸਟ ਕਰਕੇ ਸਨਾਤਨੀ ਭਾਰਤੀ ਜਨਤਾ ਪਾਰਟੀ ਬੁਰੀ ਫਸਦੀ ਦਿਖਾਈ ਦੇ ਰਹੀ ਹੈ। ਸਿਆਸੀ ਪਾਰਟੀਆਂ ਲਗਾਤਾਰ ਬੀਜੇਪੀ ਉੱਤੇ ਸਵਾਲ ਖੜੇ ਕਰ ਰਹੀਆਂ ਨੇ। ਇਸ ਮਾਮਲੇ ਤੇ ਕੁਲਦੀਪ ਧਾਲੀਵਾਲ ਦਾ ਕਹਿਣਾ ਹੈ ਕਿ ਭਾਜਪਾ ਨੇ ਬਹੁਤ ਹੀ ਕੋਝੀ ਹਰਕਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਦੀ ਬਹੁਤ ਹੀ ਘਟੀਆ ਤੇ ਨੀਵੇਂ ਲੈਵਲ ਦੀ ਹਰਕਤ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਆਗੂ ਬੀਜੇਪੀ ਨੂੰ ਘੇਰਦੇ ਹੋਏ ਦਿਖਾਈ ਦਿੱਤੇ। ਕੀ ਕਹਿਣਾ ਸੀ ਉਹਨਾਂ ਦਾ, ਆਓ ਸੁਣਦੇ ਹਾਂ।
ਭਾਰਤੀ ਜਨਤਾ ਪਾਰਟੀ ਕਿਸ ਕਦਰ ਤੱਕ ਸਿੱਖ ਪਰੰਪਰਾਵਾਂ ਤੋਂ, ਸਿੱਖ ਮਰਿਆਦਾ ਤੋਂ ਨਾ ਵਾਕਿਫ ਹੈ, ਭਗੌੜੀ ਹੈ, ਇਹ ਆਪਾਂ ਨੂੰ ਉਦੋਂ ਹੋਰ ਵੀ ਜ਼ਿਆਦਾ ਚਾਨਣ ਹੋਇਆ ਜਦੋਂ ਉਹਨਾਂ ਨੇ ਗੁਰੂ ਸਾਹਿਬਾਨ ਅਤੇ ਸਾਹਿਬਜ਼ਾਦਿਆਂ ਦੇ ਕਾਰਟੂਨ ਰਿਲੀਜ਼ ਕੀਤੇ, ਪੋਸਟਰ ਰਿਲੀਜ਼ ਕੀਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਆਪ ਨੂੰ ਪੰਥ ਦੀ ਨੁਮਾਇੰਦਾ ਜਮਾਤ ਕਹਿਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਬੀਜੇਪੀ ਤੋਂ ਇੰਨਾ ਕਿਉਂ ਦਬਦੀ ਹੈ? ਉਹਨਾਂ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ। ਸੋ ਇਹ ਗੱਲਾਂ ਸਾਰੇ ਨਾਨਕ ਨਾਮ ਲੇਵਾ ਲੋਕਾਂ ਦੇ ਮਨਾਂ ਵਿੱਚ ਹੈ ਕਿ ਉਹਨਾਂ ਦੀ ਗਲਤੀ ਔਰ ਉਹਨਾਂ ਦੀ ਬੇਵਕੂਫੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹੋ ਜਿਹੇ ਗੰਭੀਰ ਮਸਲੇ ਤੇ ਸਟੈਂਡ ਨਾ ਲੈਣਾ, ਇਹ ਪੰਥਕ ਹਿਰਦਿਆਂ ਨੂੰ ਵਲੂੰਧਰਦਾ ਹੈ।
ਸਨਾਤਨੀ ਭਾਰਤੀ ਜਨਤਾ ਪਾਰਟੀ ਦੇ ਆਗੂ ਪ੍ਰਿਤਪਾਲ ਸਿੰਘ ਦਾ ਕਹਿਣਾ ਹੈ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦਾ ਨਾਮ ਬਾਲ ਦਿਵਸ ਰੱਖਣ ਦੀ ਸਿਫਾਰਿਸ਼ ਬਾਦਲ ਦਲ ਅਤੇ ਦਿੱਲੀ ਕਮੇਟੀ ਨੇ ਕੀਤੀ ਸੀ, ਪਰ ਦੂਜੇ ਪਾਸੇ ਮਨਜੀਤ ਸਿੰਘ ਜੀਕੇ ਦਾ ਕਹਿਣਾ ਹੈ ਕਿ ਭਾਜਪਾ ਆਗੂ ਸਰਾਸਰ ਝੂਠ ਬੋਲ ਰਹੇ ਨੇ। ਮਨਜੀਤ ਸਿੰਘ ਜੀਕੇ ਦਾ ਕਹਿਣਾ ਹੈ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵੀ ਅਜਿਹਾ ਪ੍ਰੈਸ ਨੋਟ ਨਹੀਂ ਹੈ ਜਿਸ ਦੇ ਵਿੱਚ ਅਜਿਹੀ ਮੰਗ ਕਰਨ ਦਾ ਜ਼ਿਕਰ ਹੋਵੇ।
ਇਹਨਾਂ ਦੇ ਨਾਮ ਤੇ ਕੋਈ ਇੱਕ ਦਿਨ ਫਿਕਸ ਕਰਕੇ ਇਹਦੀ ਯਾਦਗਾਰ ਮਨਾਉਣੀ ਚਾਹੀਦੀ ਹੈ। ਇਸ ਨੂੰ ਯਾਦ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਇਹ ਬਹੁਤ ਵੱਡਾ ਬਲੀਦਾਨ ਇਹਨਾਂ ਸੂਰਬੀਰ ਯੋਧਿਆਂ ਨੇ ਦਿੱਤਾ ਸੀ, ਸਾਡੇ ਸਾਹਿਬਜ਼ਾਦਿਆਂ ਨੇ ਦਿੱਤਾ ਸੀ। ਤਾਂ ਉਸੇ ਦੇ ਤਹਿਤ 2018 ਜਨਵਰੀ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਉਸ ਵੇਲੇ ਅਕਾਲੀ ਦਲ ਬਾਦਲ ਦੇ ਕੋਲ ਸੀਗੀ, ਉਸ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਵੱਲੋਂ ਅਤੇ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਸੈਮੀਨਾਰ ਕਰਾਇਆ ਜਾਂਦਾ, ਜਿਸ ਦੇ ਵਿੱਚ ਉਸ ਵੇਲੇ ਦੀ ਮੰਤਰੀ ਸਮ੍ਰਿਤੀ ਇਰਾਨੀ ਜੀ ਉੱਥੇ ਪੁੱਜਦੇ ਨੇ ਤੇ ਨਾਲ ਪ੍ਰਵੇਸ਼ ਵਰਮਾ ਜੀ ਉੱਥੇ ਹੁੰਦੇ ਨੇ ਤੇ ਇਹਨਾਂ ਦਾ ਸਨਮਾਨ ਕੀਤਾ ਜਾਂਦਾ। ਤੇ ਉਸੇ ਸੈਮੀਨਾਰ ਦੇ ਵਿੱਚ ਗੱਲ ਆਉਂਦੀ ਆ ਬਾਲ ਦਿਵਸ ਮਨਾਉਣ ਦੀ, ਜਿਸ ਦਾ ਸਬੂਤ ਉਸ ਵੇਲੇ ਦੇ ਅਖਬਾਰਾਂ ਦੇ ਵਿੱਚ ਲੱਗੀਆਂ ਖਬਰਾਂ ਨੇ, ਇੰਗਲਿਸ਼ ਅਖਬਾਰਾਂ ਦੇ ਵਿੱਚ, ਪੰਜਾਬੀ ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਤੇ ਚੱਲੀਆਂ ਖਬਰਾਂ ਨੇ। ਸੋ ਉਸ ਵੇਲੇ ਇਹਨਾਂ ਲੋਕਾਂ ਨੇ ਮੰਗ ਕਰਕੇ ਇਹ ਨਾਮ ਸੁਜੈਸਟ ਕੀਤਾ ਸੀਗਾ, ਜਿਹਦਾ ਅੱਗੇ ਜਾ ਕੇ ਵੀਰ ਬਾਲ ਦਿਵਸ ਨਾਮ ਰੱਖਿਆ ਗਿਆ।
ਬੀਜੇਪੀ ਦੇ ਆਪਣੇ ਏਜੰਡੇ ਨੇ, ਉਹਨਾਂ ਦੇ ਇੱਕ ਲੀਡਰ ਨੇ ਇਹ ਟਵੀਟ ਕਰ ਦਿੱਤਾ, ਜਿਹੜਾ ਦੂਰ ਦੂਰ ਤੱਕ ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਪਹਿਲੀ ਤੇ ਗੱਲ, ਮੈਂ ਲੀਗਲ ਨੋਟਿਸ ਦਵਾਂਗਾ ਜਿਹੜਾ ਮੇਰਾ ਨਾਮ ਵਰਤਦੇ ਪਏ ਨੇ ਉਹਦੇ ਵਿੱਚ ਕਿ ਮਨਜੀਤ ਸਿੰਘ ਉਸ ਪ੍ਰੋਗਰਾਮ ਸੀਗਾ, ਦਿੱਲੀ ਕਮੇਟੀ ਨੇ ਆਰਗੇਨਾਈਜ਼ ਕੀਤਾ ਸੀ। ਮੈਂ ਕਹਿਣਾ ਚਾਹੁੰਦਾ, ਦਿੱਲੀ ਗੁਰਦੁਆਰਾ ਕਮੇਟੀ ਦੀ ਕੋਈ ਪ੍ਰੈਸ ਸਟੇਟਮੈਂਟ ਦਿਖਾ ਦਿਓ ਜਿਹਦੇ 'ਚ ਅਸੀਂ ਮੰਗ ਕੀਤੀ ਹੋਵੇ ਕਿ ਵੀਰ ਬਾਲ ਦਿਵਸ ਹੋਣਾ ਚਾਹੀਦਾ, ਉਹ ਦਿਖਾ ਦਿਓ। ਨਹੀਂ ਦਿਖਾ ਪਾਓਗੇ। ਔਰ ਫਿਰ ਮੈਂ ਤੁਹਾਨੂੰ ਆਪਣੀ ਸਪੀਚ ਦੀ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਪੀਚ ਦੀ ਮੈਂ ਪੂਰਾ ਲਿੰਕ ਭੇਜ ਦਵਾਂ, ਉਹ ਸੁਣੋ, ਉਹਦੇ 'ਚ ਦੱਸੋ ਕਿ ਕਿਹੜੀ ਜਗ੍ਹਾ ਵੀਰ ਬਾਲ ਦਿਵਸ ਦਾ ਜ਼ਿਕਰ ਵੀ ਹੋਇਆ।
ਗੁਰਦਾਸਪੁਰ ਦੇ ਪਿੰਡ ਪੰਜਗਰਾਈਆਂ ਵਿੱਚ ਸਿੱਖ ਇਤਿਹਾਸ ਸੁਣਾਉਣ ਦੌਰਾਨ ਵੱਡਾ ਵਿਵਾਦ ਖੜ੍ਹਾ ਹੋ ਗਿਆ। ਦਰਅਸਲ ਇੱਥੇ ਬੀਬੀ ਦਲੇਰ ਕੌਰ ਖਾਲਸਾ ਨਾਲ ਦੁਰਵਿਵਹਾਰ ਹੋਣ ਦੇ ਦੋਸ਼ ਲੱਗੇ ਹਨ। ਮਿਲੀ ਜਾਣਕਾਰੀ ਮੁਤਾਬਿਕ ਪਿੰਡ ਵਿੱਚ ਚੱਲ ਰਹੇ ਦੀਵਾਨ ਦੌਰਾਨ ਜਦੋਂ ਬੀਬੀ ਦਲੇਰ ਕੌਰ ਖਾਲਸਾ ਸਿੱਖ ਇਤਿਹਾਸ ਸਾਂਝਾ ਕਰ ਰਹੇ ਸਨ ਤਾਂ ਮੌਕੇ ਤੇ ਹਾਜ਼ਰ ਕੁਝ ਲੋਕਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ। ਇਸ ਤੋਂ ਇਲਾਵਾ ਸਮਾਗਮ ਤੋਂ ਵਾਪਸੀ ਦੌਰਾਨ ਬੀਬੀ ਦਲੇਰ ਕੌਰ ਅਤੇ ਉਹਨਾਂ ਦੇ ਜਥੇ ਨੂੰ ਘੇਰਿਆ ਗਿਆ ਤੇ ਹਰੇਕ ਸਮਾਗਮ ਦੇ ਵਿੱਚ ਹੀ ਉਹਨਾਂ ਦਾ ਘਿਰਾਓ ਕਰਨ ਦੀ ਧਮਕੀ ਦਿੱਤੀ ਗਈ, ਜਿਸ ਸੰਬੰਧੀ ਜਾਣਕਾਰੀ ਬੀਬੀ ਦਲੇਰ ਕੌਰ ਨੇ ਖੁਦ ਵੀਡੀਓ ਸਾਂਝੀ ਕਰਦਿਆਂ ਦਿੱਤੀ ਹੈ।
ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ।
13-13 ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲਿਆ।
ਹਾਂ ਹੀ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ, ਉੱਠ ਕੇ ਚਲੇ ਗਏ ਵੀ ਤੁਸੀਂ ਗਲਤ। ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ, ਤੁਸੀਂ ਆ ਕੇ ਸਟੇਜ ਤੇ ਬੋਲੋ, ਨਹੀਂ ਆਉਂਦਾ ਸਾਨੂੰ ਕੁਝ। ਅਸੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ? ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ, ਤੁਸੀਂ ਬਹੁਤ ਪੜ੍ਹਿਆ, ਤੁਹਾਨੂੰ ਜ਼ਿਆਦਾ ਨੌਲੇਜ ਆ, ਤੁਸੀਂ ਆਓ, ਤੁਸੀਂ ਸਟੇਜ ਤੇ ਆ ਕੇ ਬੋਲੋ, ਹਨਾ। ਸੰਗਤ 'ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ। ਕੀ ਬੁਲਾਰਾ ਤੁਹਾਨੂੰ ਕੀ ਬੋਲ ਦੇਵੇ ਉੱਥੇ? ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ, ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ, ਪਰ ਮੈਨੂੰ ਇਹ ਗੱਲਾਂ ਮੂਹਰੇ ਦੱਸਣੀਆਂ ਪੈਣੀਆਂ ਸੀਗੀਆਂ।
ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਿਖਾ ਕੇ ਦੇ ਦਿਓ।
ਹਾਂ ਸ੍ਰੀ, ਹਾਂ ਬਿਲਕੁਲ, ਇਹ ਮੈਂ ਤਾਂ ਲਾਈਵ ਹੋਈ ਆ। ਵੇਖੋ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ। ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਅਸੀਂ ਪਰਿਵਾਰਾਂ ਵਾਲੇ ਯਾਰ
ਉੱਥੇ 60-70 ਤੁਸੀਂ ਮੁੰਡੇ ਲਿਆ ਕੇ ਗਾੜੀਆਂ ਆਰਡਰ ਫੁੱਡਰ ਕਰਦੇ ਕੀ ਵਿਖਾਉਂਦੇ ਤੁਸੀਂ
ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ, ਸੰਗਤ ਨੇ ਸਨਮਾਨ ਕਰਤਾ, ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ।
ਕਿ ਅਸੀਂ ਰਾਜ ਘੇਰਾਂਗੇ? ਕੀ ਘੇਰਨਾ?
ਉਦਾਂ ਹੀ ਧੀ ਆ ਤੁਹਾਡੀ, ਅਸੀਂ ਰਾਹ ਚ ਘੇਰਨਾ।
ਘੇਰ ਲਾ ਜਾਓ
ਮੈਂ ਕਿਹੜੀ ਵਿਚਾਰ? ਅਸੀਂ ਜੋ ਪੜ੍ਹਿਆ ਅਸੀਂ ਉੱਥੇ ਆ, ਤੁਸੀਂ ਜੋ ਪੜ੍ਹਿਆ ਤੁਸੀਂ ਕਹਿੰਦੇ ਹੋ ਠੀਕ ਆ। ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਥੱਕੀ ਸਿਫਤਾਂ ਕਰਦਿਆਂ। ਸਾਡੇ ਲਈ ਜਿੰਨੇ ਵੀ ਸ਼ਹੀਦ ਸਿੰਘ ਆ ਸਾਰੇ ਸਤਿਕਾਰਯੋਗ ਆ, ਜਿੰਨੇ ਵੀ ਸ਼ਹੀਦ ਸਿੰਘ ਨੇ। ਅੱਜ ਅਸੀਂ ਸ਼ਹੀਦਾਂ ਦੇ ਦਿਨ ਮਨਾਉਣ ਡੇ ਆ, ਤੁਸੀਂ ਦਿਨ ਵੇਖੋ ਕਿਹੜੇ ਚੱਲਣ ਡੇ ਆ, ਜਿਹੜੇ ਸਾਡੇ ਲਈ ਗੁਰੂ ਗੋਬਿੰਦ ਸਿੰਘ ਲਾਲ ਵਾਰ ਗਿਆ। ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ। ਵਿਚਾਰ ਕਰੀ ਕਰੋ, ਵਿਚਾਰ ਕਿਹੜੀ ਕਰਨੀ ਆ?
ਤੁਸੀਂ। ਨਹੀਂ, ਵਿਚਾਰ ਵਾਲਾ ਕੰਮ ਹੀ ਖਤਮ।
ਮੁੜ ਕੇ ਉਸ ਤੋਂ ਬਾਅਦ ਚ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਨਹੀਂ ਨਹੀਂ,
ਮੈਨੂੰ ਘੇਰਨ ਲਈ ਕੋਈ ਚੱਕਰ ਨਹੀਂ ਹੈਗਾ, ਐਡੇ ਵੀ ਉਹ ਗੱਲ ਨਹੀਂ ਹੈਗੀ। ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ, ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਆ। 10 ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦ ਕਾਰਜ ਹੋਏ, ਮੇਰੀ ਜ਼ਿੰਦਗੀ ਆ, ਮੇਰੀ 3 ਸਾਲ ਦੀ ਬੱਚੀ ਆ। ਮੈਂ ਆਪਣੀ 3 ਸਾਲ ਦੀ ਬੱਚੀ ਜਿੱਦਣ ਤੋਂ ਜੰਮੀ ਆ, ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ ਉਹ।
24 ਘੰਟਿਆਂ 'ਚੋਂ ਮੈਂ ਆਪਣੀ ਧੀ ਦਾ ਸਿਰਫ 5 ਮਿੰਟ ਮੂੰਹ ਵੇਖਦੀ ਆ, ਸਿਰਫ 5 ਮਿੰਟ। ਨਵਾਂ ਜੰਮਾ ਬੱਚਾ ਜੰਮਦਾ, ਸਾਰਾ ਕੁਝ ਪੰਥ ਨੂੰ ਸਮਰਪਿਤ ਕੀਤਾ, ਜਿਵੇਂ ਕਿ ਉਵੇਂ ਹੀ ਚੱਲੇ ਆ। ਮੈਂ ਇਹ ਅਹਿਸਾਨ ਨਹੀਂ ਸਮਝਦੀ, ਪਰ ਮਹਾਰਾਜ ਦੇ ਭੈ ਚ ਰਹਿ ਕੇ ਚੱਲੇ, ਜਿਵੇਂ ਵੀ ਜਿੰਨੇ ਜੋਗੇ ਹੈਗੇ ਆ। ਰੋਜ਼ ਪ੍ਰਚਾਰ ਪ੍ਰਸਾਰ ਲਈ ਤੁਰੇ ਫਿਰਦੇ ਆ।
ਤੇ ਉਧਰ ਬੀਬੀ ਦਲੇਰ ਕੌਰ ਖਾਲਸਾ ਦੇ ਹੱਕ ਵਿੱਚ ਗਿਆਨੀ ਹਰਪ੍ਰੀਤ ਸਿੰਘ ਆਏ ਨੇ। ਉਹਨਾਂ ਕਿਹਾ ਕਿ ਕੌਮ ਲਈ ਉਹ ਸਮਾਂ ਬੜਾ ਘਾਤਕ ਹੋ ਜਾਂਦਾ ਜਦੋਂ ਅਸੀਂ ਆਪਣੇ ਖਿਆਲ ਮੁਤਾਬਿਕ ਪ੍ਰਚਾਰਕ ਜਾਂ ਕਥਾਵਾਚਕ ਨੂੰ ਗੁਰਬਾਣੀ ਦੀ ਵਿਆਖਿਆ ਜਾਂ ਇਤਿਹਾਸ ਸੁਣਾਉਣ ਲਈ ਮਜਬੂਰ ਕਰਨ ਲੱਗ ਜਾਈਏ। ਉਹਨਾਂ ਦਾ ਕਹਿਣਾ ਕਿ ਪਹਿਲਾਂ ਹੀ ਕੌਮ ਕੋਲ ਚੰਗੇ ਪ੍ਰਚਾਰਕ, ਖਾਸ ਕਰਕੇ ਪ੍ਰਚਾਰਕ ਬੀਬੀਆਂ ਦਾ ਕਾਲ ਪਿਆ ਹੋਇਆ। ਜੇ ਕਿਸੇ ਪ੍ਰਚਾਰਕ ਦੀ ਕਹੀ ਸੁਣਾਈ ਗੱਲ ਨਾਲ ਤੁਹਾਡੀ ਸਹਿਮਤੀ ਨਹੀਂ ਹੈ ਜਾਂ ਤੁਹਾਡੇ ਵਿਚਾਰ ਕੁਝ ਹੋਰ ਹਨ, ਤਾਂ ਸਲੀਕੇ ਨਾਲ ਬੈਠ ਕੇ ਵੀ ਗੱਲਬਾਤ ਕੀਤੀ ਜਾ ਸਕਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼ਹੀਦ ਕੌਮ ਦੇ ਸਾਂਝੇ ਹਨ ਤੇ ਕੌਮ ਦਾ ਅਮੁੱਲਾ ਸਰਮਾਇਆ ਹਨ, ਇਸ ਲਈ ਸਭਨਾਂ ਨੂੰ ਬਰਾਬਰ ਦਾ ਸਤਿਕਾਰ ਦੇਣਾ ਸਾਡੀ ਜ਼ਿੰਮੇਵਾਰੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵਿਚਾਰਾਂ ਦੇ ਵਖਰੇਵੇਂ ਨੂੰ ਲੈ ਕੇ ਬੀਬੀ ਦਲੇਰ ਕੌਰ ਨਾਲ ਕੀਤੀ ਬਦਤਮੀਜ਼ੀ ਬਿਲਕੁਲ ਗਲਤ ਹੈ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਬੀਤੇ ਦਿਨੀ ਸ੍ਰੀ ਚਮਕੌਰ ਸਾਹਿਬ ਵਿਖੇ ਮੀਰੀ ਪੀਰੀ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਸਮੇਤ ਕਈ ਅਹਿਮ ਸ਼ਖਸੀਅਤਾਂ ਨੇ ਹਾਜ਼ਰੀ ਭਰੀ ਹੈ, ਜਿਨ੍ਹਾਂ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਦਿਆਂ ਸਿੱਖਾਂ ਦੇ ਕਈ ਅਹਿਮ ਮੁੱਦਿਆਂ ਉੱਤੇ ਚਿੰਤਾ ਜਤਾਈ ਹੈ। ਉੱਥੇ ਹੀ ਖਾਲਸਾ ਪੰਥ ਨੂੰ ਇੱਕ ਪਲੇਟਫਾਰਮ ਉੱਤੇ ਇਕੱਠੇ ਹੋਣ ਦੀ ਵੀ ਅਪੀਲ ਕੀਤੀ ਗਈ ਹੈ। ਇਸ ਮੌਕੇ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਵੀ ਸੰਗਤ ਨੂੰ ਸੰਬੋਧਨ ਕੀਤਾ ਹੈ।
ਦੇਤੀ, ਘੋੜੇ ਦੀ ਸਵਾਰੀ ਦੇਤੀ, ਬਾਜ ਦੇਤੇ, ਪਰ ਅੱਜ ਆਪਾਂ ਕਿੱਥੇ ਪਹੁੰਚੇ ਹਾਂ? ਰਾਜ ਭਾਗ ਦੀਆਂ ਨਿਸ਼ਾਨੀਆਂ ਛੱਡ ਕੇ ਅੱਜ ਅਸੀਂ, ਤੁਹਾਡੇ ਵਿੱਚੋਂ ਵੀ ਕੋਈ ਹੋਣਗੇ ਜਿਨ੍ਹਾਂ ਨੇ ਝਾੜੂ ਫੜ ਲਿਆ, ਬੌਕਰ ਫੜ ਲਈ ਹੈ। ਸਾਧ ਸੰਗਤ ਜੀ, ਇਹੋ ਜਿਹੀ ਗਿਰਾਵਟ ਸਿੱਖਾਂ ਦੇ ਵਿੱਚ ਨਹੀਂ ਕਦੇ ਆਉਣ ਦੇਣੀ ਚਾਹੀਦੀ ਸੀਗੀ, ਪਰ ਆਪਾਂ ਨੂੰ ਆਪਣੀ ਕੌਮੀਅਤ ਦੇ ਬਾਰੇ ਅਸੀਂ ਅੱਜ ਭੁੱਲੇ ਫਿਰਦੇ ਹਾਂ। ਜਿਵੇਂ ਗੁਆਚੀ ਹੋਈ ਗਾਂ ਮੱਸਿਆ ਦੇ ਮੇਲੇ ਦੇ ਉੱਤੇ ਫਿਰਦੀ ਹੈ, ਉਸ ਤਰ੍ਹਾਂ ਅਸੀਂ ਗਾਵਾਂ ਬਣ ਕੇ ਫਿਰਦੇ ਤੁਰਦੇ ਹਾਂ। ਸਾਨੂੰ ਆਪਣੀ ਅਣਖ ਦੀ ਸਮਝ ਨਹੀਂ ਹੈ, ਆਪਣੀ ਬਹਾਦਰੀ ਦੀ ਸਮਝ ਨਹੀਂ ਹੈ, ਸਾਡੇ ਬਜ਼ੁਰਗਾਂ ਦੇ ਕਾਰਨਾਮਿਆਂ ਦੀ ਸਮਝ ਹੈ ਨਹੀਂ ਗੀ।
ਆਰਐਸਐਸ ਅਤੇ ਬੀਜੇਪੀ ਦੇ ਇਸ਼ਾਰੇ ਉੱਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਪੰਜਾਬ ਦੀ ਲਗਭਗ 100 ਕਰੋੜ ਰੁਪਏ ਦੀ ਕੀਮਤੀ ਜ਼ਮੀਨ ਇੱਕ ਨਿੱਜੀ ਸੰਸਥਾ ਨੂੰ ਦੇਣ ਦੀ ਤਿਆਰੀ ਕਰ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਹੁਸ਼ਿਆਰਪੁਰ ਦੇ ਤਲਵਾੜਾ ਵਿਖੇ ਪੱਕਾ ਮੋਰਚਾ ਲੱਗਿਆ ਹੋਇਆ ਤੇ ਇਸ ਦੇ ਖਿਲਾਫ ਬੀਤੀ 20 ਦਸੰਬਰ ਨੂੰ ਇਕੱਠ ਵੀ ਕੀਤਾ ਗਿਆ ਸੀ ਤੇ ਹੁਣ ਇੱਕ ਵਾਰ ਮੁੜ 26 ਦਸੰਬਰ ਨੂੰ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ।
ਇਸ ਸਕੂਲ ਦੀ, ਡੀਏਵੀ ਬੀਬੀਐਮਬੀ ਸਕੂਲ ਦੀ। ਔਰ ਇਸ ਇਲਾਕੇ 'ਚ ਜਿਹੜਾ ਜ਼ਮੀਨ ਦਾ ਮਿਨੀਮਮ ਰੇਟ ਹੈ, ਉਹ 5 ਲੱਖ ਤੋਂ 7 ਲੱਖ ਰੁਪਏ ਮਰਲਾ ਗਾ। ਇੱਕ ਕਨਾਲ 1 ਕਰੋੜ 40 ਲੱਖ ਰੁਪਏ ਤੱਕ ਹੋ ਰਹੀ ਹੈ ਔਰ ਕਿੱਲੇ ਦਾ ਰੇਟ 9 ਤੋਂ 10 ਕਰੋੜ ਰੁਪਏ ਹੋ ਗਿਆ। ਔਰ 11 ਕਿੱਲੇ ਜਿਹੜੀ ਜ਼ਮੀਨ ਹੈ, ਇਹ 100 ਕਰੋੜ ਤੋਂ ਵੱਧ ਜ਼ਮੀਨ ਹੈ। ਇਹ 100 ਕਰੋੜ ਤੋਂ ਵੱਧ ਜ਼ਮੀਨ 1 ਰੁਪਏ ਦੇ ਹਿਸਾਬ ਨਾਲ ਕੱਲੀ ਕੱਲੀ ਜ਼ਮੀਨ ਜਿਹੜੀ ਹੈ, ਇਮਾਰਤ ਦਾ ਜਿਹੜਾ ਖਰਚਾ ਹੋਣਾ ਉਹ ਅਲੱਗ ਤੋਂ ਲਾ ਲਈਏ, ਇਹ ਸਾਰੀ ਜ਼ਮੀਨ, ਇਹ ਸਾਰੀ ਪ੍ਰਾਪਰਟੀ 1 ਰੁਪਏ ਚ ਆਰਐਸਐਸ ਦੀ ਸੰਸਥਾ ਸਰਵ ਨੂੰ ਦੇਣ ਦੀ ਤਿਆਰੀ ਹੈ। ਅਸੀਂ ਪਿਛਲੇ 13, 14, 15 ਦਿਨਾਂ ਤੋਂ ਲਗਾਤਾਰ ਲੜਾਈ ਲੜ ਰਹੇ ਹਾਂ। ਦੇਸ ਰਾਜ ਇਸ ਸਾਰੇ ਮੂਵਮੈਂਟ ਦੇ ਵਿੱਚ ਆਪਣੀਆਂ ਤਾਕਤਾਂ ਦਾ ਇਸਤੇਮਾਲ, ਸੰਘ ਦਾ ਇਸਤੇਮਾਲ ਕਰਕੇ, ਬੀਜੇਪੀ ਦਾ ਇਸਤੇਮਾਲ ਕਰਕੇ ਇਸ ਚੀਜ਼ ਨੂੰ ਹੜੱਪਣ ਨੂੰ ਫਿਰ ਰਿਹਾ ਔਰ ਬੀਬੀਐਮਬੀ ਉਹਦੀ ਦਲਾਲੀ ਕਰ ਰਹੀ ਹੈ। ਅਸੀਂ ਕੱਲ ਜਿਹੜਾ 20 ਤਰੀਕ ਨੂੰ 2 ਦਿਨ ਪਹਿਲਾਂ ਪ੍ਰਦਰਸ਼ਨ ਕੀਤਾ, ਉਹ ਸਾਡਾ ਇੱਕ ਟ੍ਰੇਲਰ ਸੀਗਾ। 26 ਤਰੀਕ ਨੂੰ ਪੰਜਾਬ ਦੇ ਲੋਕੋ, ਅਸੀਂ ਬੀਬੀਐਮਬੀ ਦਾ ਦਫ਼ਤਰ ਘੇਰਨਾ 19 ਸੈਕਟਰ। ਅਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦਾ ਇੱਥੇ ਹੁਕਮ ਨਹੀਂ ਚੱਲਣ ਦੇਣਾ। ਬੀਬੀਐਮਬੀ ਮਨ ਚੋਂ ਭੁਲੇਖਾ ਕੱਢ ਦੇ ਕਿ ਉਹ ਆਰਐਸਐਸ ਲਈ ਕੰਮ ਕਰ ਲੂਗੀ। ਬੀਬੀਐਮਬੀ ਦੀ ਵਜ੍ਹਾ ਕਰਕੇ ਪੰਜਾਬ ਨੇ ਹੜ੍ਹਾਂ ਦੀ ਮਾਰ ਝੱਲੀ ਹੈ। ਅੱਜ ਇਸ ਇਲਾਕੇ ਦੀ ਜਿਹੜੀ ਇਕਲੌਤੀ 100 ਕਰੋੜ ਦੇ ਕਰੀਬ ਜਿਹੜੀ ਜ਼ਮੀਨ ਹੈ, ਉਹਨੂੰ ਹੜੱਪਣ ਦੀ ਤਿਆਰੀ ਹੋ ਰਹੀ ਹੈ ਔਰ ਇੱਥੇ ਐਜੂਕੇਸ਼ਨ ਤੇ ਕਬਜ਼ਾ ਕਰਨ ਦੀ ਤਿਆਰੀ ਕਰ ਰਹੀ ਹੈ ਔਰ ਇਸ ਕਬਜ਼ਾ ਕਰਕੇ ਹਰ ਸਾਲ 15 ਤੋਂ 20 ਕਰੋੜ ਰੁਪਇਆ ਜਿਹੜਾ ਪੜ੍ਹਾਈ ਦੇ ਜ਼ਰੀਏ ਕਮਾਉਣ ਦੀ ਤਿਆਰੀ ਹੋ ਰਹੀ ਹੈ। ਅੱਜ ਇਹ ਸਕੂਲ ਨੋ ਪ੍ਰੋਫਿਟ ਨੋ ਲਾਸ ਚੱਲ ਰਿਹਾ। ਜਦੋਂ ਤੋਂ ਤਾਕਤਾਂ ਦੇ ਹੱਥ 'ਚ ਆ ਜਾਊਗਾ ਤਾਂ ਇੱਥੇ ਨਿਆਣਿਆਂ ਦੀ ਛਿੱਲ ਲਾਹੀ ਜਾਊਗੀ, ਉਹਨਾਂ ਦੇ ਟੱਬਰਾਂ ਦੀ ਛਿੱਲ ਲਾਹੀ ਜਾਊਗੀ। ਇਸ ਕਰਕੇ ਸਾਡੀ ਇਹ ਲੜਾਈ ਹੈ। 26 ਤਰੀਕ ਨੂੰ ਤ੍ਰਿਪਾਠੀ ਦੇ ਦਫ਼ਤਰ ਦੇ ਬਾਹਰ 19 ਸੈਕਟਰ ਅਸੀਂ ਪਹੁੰਚੀਏ ਤੇ ਇਹਨਾਂ ਦਾ ਇਲਾਜ ਕਰੀਏ। ਅੰਦੋਲਨ ਜਾਰੀ ਹੈ, ਮੋਰਚਾ ਜਾਰੀ ਹੈ। ਤ੍ਰਿਪਾਠੀ ਸਾਹਿਬ, ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਗੁਪਤਾ ਜੀ, ਦਿਮਾਗ 'ਚ ਇਹ ਗੱਲ ਰੱਖਿਓ।
ਤੇ ਉਧਰ ਨਵਜੋਤ ਸਿੰਘ ਸਿੱਧੂ ਨੇ ਆਪਣੇ ਵਿਰੋਧੀਆਂ ਨੂੰ ਢੁਕਵਾਂ ਜਵਾਬ ਦਿੱਤਾ ਹੈ। ਸਿੱਧੂ ਨੇ ਸਪਸ਼ਟ ਤੌਰ ਤੇ ਕਿਹਾ ਕਿ ਉਹ ਕਬੂਤਰ ਵਾਂਗ ਨਹੀਂ, ਬਾਜ ਵਾਂਗ ਜ਼ਿੰਦਗੀ ਜਿਉਂਦੇ ਹਨ। ਉਹਨਾਂ ਕਿਹਾ ਕਿ ਮੈਂ ਪਿੱਛੇ ਮੁੜਨਾ ਜਾਣਦਾ ਹਾਂ, ਮੈਂ ਝਪਟਣਾ ਵੀ ਜਾਣਦਾ ਹਾਂ ਅਤੇ ਝਪਟਣ ਤੋਂ ਬਾਅਦ ਪਿੱਛੇ ਮੁੜਨਾ ਮੇਰੀ ਆਦਤ ਹੈ। ਇਸ ਬਿਆਨ ਨੂੰ ਉਹਨਾਂ ਦੇ ਸਿਆਸੀ ਵਿਰੋਧੀਆਂ ਲਈ ਸਿੱਧੀ ਚੁਣੌਤੀ ਵਜੋਂ ਵੇਖਿਆ ਜਾ ਰਿਹਾ ਹੈ। ਨਵਜੋਤ ਸਿੰਘ ਸਿੱਧੂ ਨੇ ਇਹ ਵੀ ਕਿਹਾ ਕਿ ਉਹ ਕਿਸੇ ਦੇ ਦਬਾਅ ਅੱਗੇ ਝੁਕਣ ਵਾਲੇ ਨਹੀਂ ਹਨ, ਨਾ ਹੀ ਉਹ ਕਿਸੇ ਤੋਂ ਡਰਦੇ ਹਨ। ਸਿੱਧੂ ਦੇ ਬਿਆਨ ਤੋਂ ਬਾਅਦ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਗਰਮਾ ਗਈ ਹੈ। ਸਿਆਸੀ ਮਾਹਿਰਾਂ ਦਾ ਮੰਨਣਾ ਹੈ ਕਿ ਸਿੱਧੂ ਦਾ ਬਿਆਨ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਸਿਆਸੀ ਮਾਹੌਲ ਨੂੰ ਹੋਰ ਗਰਮਾ ਸਕਦਾ ਹੈ। ਉਹਨਾਂ ਦੇ ਸਮਰਥਕ ਇਸ ਬਿਆਨ ਨੂੰ ਲੈ ਕੇ ਉਤਸ਼ਾਹਿਤ ਹਨ, ਜਦਕਿ ਉਹਨਾਂ ਦੇ ਵਿਰੋਧੀ ਇਸ ਨੂੰ ਸਿਰਫ ਬਿਆਨਬਾਜ਼ੀ ਵਜੋਂ ਖਾਰਿਜ ਕਰ ਰਹੇ ਹਨ।
ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਹੈ। ਦਰਅਸਲ ਮੋਗਾ ਨਗਰ ਨਿਗਮ ਦੇ ਤਿੰਨ ਵਾਰ ਕੌਂਸਲਰ ਰਹੇ ਕਾਂਗਰਸੀ ਆਗੂ ਨਰਿੰਦਰਪਾਲ ਸਿੰਘ ਸਿੱਧੂ ਦੇ ਅਣਪਛਾਤੇ ਹਮਲਾਵਰਾਂ ਨੇ ਘਰ ਵਿੱਚ ਦਾਖਲ ਹੋ ਕੇ ਗੋਲੀਆਂ ਮਾਰ ਦਿੱਤੀਆਂ। ਗੋਲੀਆਂ ਲੱਗਣ ਕਾਰਨ ਗੰਭੀਰ ਜ਼ਖਮੀ ਹੋਏ ਨਰਿੰਦਰਪਾਲ ਸਿੰਘ ਸਿੱਧੂ ਨੂੰ ਮੋਗਾ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਚਿੰਤਾਜਨਕ ਦੱਸੀ ਜਾ ਰਹੀ ਹੈ।
ਜਿਹੜੇ ਸਾਬਕਾ ਐਮਸੀ ਨੇ ਨਰਿੰਦਰਪਾਲ ਸਿੰਘ ਸਿੱਧੂ, ਇਹਨਾਂ ਦੇ ਘਰੇ ਜਿਹੜੀ ਫਾਇਰਿੰਗ ਹੋਈ ਹੈ, ਉਸ ਦੇ ਚੱਲਦਿਆਂ ਜਦੋਂ ਅਸੀਂ ਆਏ ਇੱਥੇ ਮੌਕੇ ਤੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ, ਸੀਸੀਟੀਵੀ ਵਗੈਰਾ ਸਾਰੇ ਦੇਖ ਰਹੇ ਨੇ, ਤੇ ਪਤਾ ਲੱਗਿਆ ਵੀ ਦੋ ਅਣਪਛਾਤੇ ਵਿਅਕਤੀ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ। ਤੇ ਇਹ ਜਿਹੜਾ ਜੋ ਸਟੇਟ ਇਹਨਾਂ ਦੇ ਦੋ ਫਾਇਰ ਜਿਹੜੇ ਹੈਗੇ ਲੱਗੇ, ਇੱਕ ਤਾਂ ਸ਼ੋਲਡਰ ਦੇ ਕੋਲ, ਇੱਕ ਲੱਤ ਕੋਲ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਤੇ ਸ਼ੁਰੂਆਤੀ ਪਤਾ ਲੱਗਾ ਜੀ ਕਾਹਦੇ ਤੇ ਆਏ ਸੀ ਇਹ?
ਇਹ ਹਾਂਜੀ, ਇਸ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਮਾਮਲਾ ਜਿਹੜਾ ਪ੍ਰਾਈਮਾ ਫੇਸੀ ਹੈਗਾ, ਇਹ ਪਰਸਨਲ ਐਨਮਿਟੀ ਦਾ ਲੱਗਦਾ। ਬਾਕੀ ਜੋ ਅਕੋਰਡਿੰਗ ਟੂ ਸਟੇਟਮੈਂਟ ਜੋ ਲਿਖਾਉਣਗੇ ਸਟੇਟਮੈਂਟ, ਉਸ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਸਰ, ਸੀਸੀਟੀਵੀ ਚੈੱਕ ਕੀਤੀ ਹੋਣੀ ਉਹਦੇ 'ਚ
ਹਾਂਜੀ, ਸੀਸੀਟੀਵੀ ਵਗੈਰਾ ਸਾਰੇ ਚੈੱਕ ਕਰ ਰਹੇ ਹਾਂ।
ਉਹਦੇ 'ਚ ਮੂੰਹ ਵਗੈਰਾ ਬੰਨੇ ਹੋਏ ਕਿ ਵੈਸੇ?
ਹਾਂਜੀ, ਮੂੰਹ ਵਗੈਰਾ ਬੰਨੇ ਹੋਏ ਹੈ।
ਸਰ, ਪੈਦਲ ਆਏ ਸੀ?
ਇਹ ਅਸੀਂ ਹਜੇ ਕੈਮਰੇ ਵੇਖ ਰਹੇ ਹਾਂ, ਉਸ 'ਚ ਜਿਹੜੀ ਹੈਗੀ ਹੈ ਫਰਦਰ ਡਿਟੇਲ ਤੁਹਾਨੂੰ ਜਾਣਕਾਰੀ ਇਸ 'ਚ ਦੇਵਾਂਗੇ। ਤੇ ਇਹ ਜਿਹੜਾ ਮਾਮਲਾ ਇਹੀ ਲੱਗਦਾ ਵੀ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਪਰਸਨਲ ਰੰਜਿਸ਼ ਵਗੈਰਾ ਲੱਗਦੀ ਹੈ ਤੇ ਕੋਈ ਦੂਸਰਾ ਐਂਗਲ ਨਹੀਂ ਇਹਦੇ ਵਿੱਚ ਹੈਗਾ।
ਸਰ, ਇਹਨਾਂ ਦੇ ਪਹਿਲਾਂ ਵੀ ਕਰੀਬ 4 ਸਾਲ ਪਹਿਲਾਂ ਜਦੋਂ ਐਮਸੀ ਦੇ ਇਲੈਕਸ਼ਨ ਹੋਏ ਸੀਗੇ, ਉਦੋਂ ਵੀ ਇਨਸੀਡੈਂਟ ਹੋਇਆ ਸੀ।
ਹਾਂਜੀ,
ਉਹਦੇ ਨਾਲ ਰਿਲੇਟਡ ਹੈ ਜਾਂ ਅਲੱਗ ਟਾਈਪ?
ਨਹੀਂ, ਹਜੇ ਦੇਖੋ ਇਸ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਜਿਹੜਾ ਪਹਿਲੇ ਨਜ਼ਰੀਏ ਜਿਹੜਾ ਹੈਗਾ ਇਹ ਰੰਜਿਸ਼ ਦਾ ਸੀ, ਰੰਜਿਸ਼ ਮਾਮਲਾ ਲੱਗ ਰਿਹਾ। ਬਾਕੀ ਜਿਹੜਾ ਸਟੇਟਮੈਂਟ ਲਿਖਾਉਣਗੇ ਉਸ ਅਕੋਰਡਿੰਗ ਕਾਰਵਾਈ ਕਰਾਂਗੇ।
ਸਰ, ਪਤਾ ਲੱਗਾ ਵੀ ਕਿ ਕਿੰਨੇ ਫਾਇਰ ਹੋਏ?
ਇਹ ਹਜੇ ਦੇਖ ਰਹੇ ਹਾਂ, ਅਸੀਂ ਚੈੱਕ ਕਰ ਰਹੇ ਹਾਂ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਮੀਤ ਪ੍ਰਧਾਨ ਪਰਮਿੰਦਰ ਸਿੰਘ ਢੀਂਡਸਾ, ਗਗਨਜੀਤ ਸਿੰਘ ਬਰਨਾਲਾ, ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਅਤੇ ਹਿੰਦੂ ਵਿੰਗ ਦੇ ਆਗੂ ਬਾਬੂ ਪ੍ਰਕਾਸ਼ ਚੰਦ ਗਰਗ ਨੇ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀਆਂ ਪਾਲਿਸੀਜ਼ ਅਤੇ ਮਿਸ਼ਨ ਬਾਰੇ ਵਿਚਾਰ ਪੇਸ਼ ਕੀਤੇ ਗਏ। ਇਸ ਮੌਕੇ ਢੀਂਡਸਾ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਲਦ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰੇਗਾ। ਉਹਨਾਂ ਕਿਹਾ ਕਿ ਜੇਕਰ ਕੇਂਦਰ ਨੇ ਜਲਦ ਚੋਣਾਂ ਕਰਵਾਉਣ ਦਾ ਵਾਅਦਾ ਨਾ ਕੀਤਾ ਤਾਂ ਜ਼ੋਰਦਾਰ ਸੰਘਰਸ਼ ਸ਼ੁਰੂ ਕਰਾਂਗਾ, ਪਰ ਇਸ ਸੰਘਰਸ਼ ਦੀ ਰੂਪ ਰੇਖਾ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਉਲੀਕੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਕਮਜ਼ੋਰ ਕਰਨ ਲਈ ਅੱਜ ਸੋਸ਼ਲ ਮੀਡੀਆ ਰਾਹੀਂ ਸਾਜ਼ਿਸ਼ਾਂ ਦਾ ਸਹਾਰਾ ਲਿਆ ਜਾ ਰਿਹਾ ਹੈ, ਜੋ ਕਿ ਠੀਕ ਨਹੀਂ ਹੈ।
ਅਸੀਂ ਉਹ ਹੁਕਮ ਮੰਨਿਆ ਤੇ ਜੇ ਆਪਾਂ ਉਹ ਹੁਕਮ ਤੋਂ ਪਿੱਠ ਮੋੜ ਦਾਂਗੇ, ਸੱਤਾ ਬਹੁਤ ਛੋਟੀ ਗੱਲ ਹੈ, ਸੱਤਾ ਆਉਂਦੀ ਰਹਿੰਦੀ ਹੈ, ਪਰ ਜੋ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਜੋ ਠੇਸ ਵੱਜੇਗੀ, ਗੁਰੂ ਨੇ ਕਦੇ ਮਾਫ ਨਹੀਂ ਕਰਨਾ।
ਸੋ ਇਸ ਲਈ ਇਹ ਸਾਰੀਆਂ ਸਾਜ਼ਿਸ਼ਾਂ, ਚੱਲਾਂ, ਹੋਰ ਸਾਰਾ ਕੁਝ ਬਹੁਤ ਹੁੰਦੀਆਂ ਰਹਿਣਗੀਆਂ। ਮੈਂ ਇੱਕ ਬੇਨਤੀ ਕਰਦਾ, ਆਪਾਂ ਦ੍ਰਿੜਤਾ ਦੇ ਨਾਲ ਤਗੜੇ ਹੋ ਕੇ ਆ 6 ਮਹੀਨੇ ਤੁਸੀਂ ਜ਼ੋਰ ਲਾ ਕੇ ਸਾਡਾ ਸਾਥ ਦਿਓ। ਆਪਾਂ ਬਹੁਤ ਵੱਡੀ ਜਿਹੜੀ ਤਾਕਤ ਹੈ ਉਹਦੇ ਅੱਜ ਵੀ ਮੈਂ ਕਹਿਣਾ ਵੀ ਜਿਵੇਂ ਲੌਂਗੋਵਾਲ ਸਾਹਿਬ ਨੇ ਕਿਹਾ, ਸਾਨੂੰ ਕੁਝ ਨਹੀਂ ਆਉਂਦਾ, ਨਾ ਦੇਣ, ਕੋਈ ਨਾ ਦੇਣ, ਸਾਨੂੰ ਟਿਕਟ ਵੀ ਨਾ ਦੇਣ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਲੈਣ, ਉਹਦੇ ਮੁਤਾਬਕ ਅਕਾਲੀ ਦਲ ਨੂੰ ਲਿਆਉਣ, ਸਾਨੂੰ ਕੀ ਕਿਸੇ ਦੇ ਕੋਈ ਇਤਰਾਜ਼ ਹੈ? ਤੇ ਜੇ ਕੋਈ ਸੋਚੇ ਵੀ ਆਪਾਂ ਅਕਾਲ ਤਖਤ ਸਾਹਿਬ ਤੋਂ ਪਿੱਛੇ ਹਟ ਜਾਏ, ਕਿਵੇਂ ਹਟ ਸਕਦੇ? ਕੋਈ ਵੀ ਸਿੱਖ, ਜੇ ਤੁਹਾਨੂੰ ਵੀ ਕੋਈ ਖੜਾ ਕਰਕੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਅੱਗੇ ਹੁਕਮ ਕੀਤਾ ਜਾਂਦਾ, ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਸਿੱਖ ਉਸ ਗੱਲ ਤੋਂ ਪਿੱਛੇ ਹਟ ਸਕਦਾ। ਸੋ ਇਹ ਗੱਲਾਂ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ ਵੀ ਆਪਣਾ ਗੁਰੂ ਸਾਹਿਬ ਦੇ ਵਿੱਚ ਅਟਲ ਵਿਸ਼ਵਾਸ ਹੋਣਾ ਚਾਹੀਦਾ ਤੇ ਗੁਰੂ ਸਾਹਿਬ ਤੁਹਾਡੇ ਨਾਲ ਨੇ। ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ ਸਿਆਸਤ ਦੇ ਵਿੱਚ, ਪਰ ਗੱਲ ਹੈ ਵੀ ਆਪਣੀ ਦ੍ਰਿੜਤਾ, ਆਪਣੇ 'ਚ ਕਿੰਨਾ ਵਿਸ਼ਵਾਸ ਹੈ। ਜੇ ਆਪਣੇ 'ਚ ਵਿਸ਼ਵਾਸ ਨਹੀਂ, ਫਿਰ ਕੋਈ ਤੁਸੀਂ ਕਿਸੇ ਦੇ ਸਹਾਰੇ, ਕਿਸੇ ਦੀ ਮਦਦ ਦੇ ਨਾਲ ਅੱਗੇ ਨਹੀਂ ਵਧ ਸਕਦੇ। ਇਹ ਸੋਸ਼ਲ ਮੀਡੀਆ ਦੀ ਸਾਰੀ ਚਾਲ ਹੈ ਨਾ। ਇਹ ਸੋਸ਼ਲ ਮੀਡੀਆ ਤੇ ਕਿਸੇ ਨੇ ਪਾਤੀ ਤੇ ਚਰਚਾ ਚੱਲ ਪਈ। ਮੈਨੂੰ ਕਹਿੰਦੇ ਸਫਾਈ, ਮੈਂ ਕਿਹਾ ਯਾਰ ਜੇ ਕੁਝ ਸਫਾਈ ਤਾਂ ਦੇਵਾਂ ਮੈਂ, ਜੇ ਕੋਈ ਗੱਲ ਸੱਚ ਹੋਵੇ। ਕੋਈ ਵੀ ਸਾਬਤ ਕਰਦੇ, ਜਿਨ੍ਹਾਂ ਲੋਕਾਂ ਨੇ ਪਾਇਆ ਨਾ, ਉਹਨੂੰ ਕੋਈ ਪੁੱਛੋ ਵੀ ਕੋਈ ਸਾਬਤ ਕਰਦੇ ਕਿਸੇ ਕਾਂਗਰਸੀ ਲੀਡਰ ਨੂੰ, ਜਿਹੜਾ ਦਿੱਲੀ ਵਾਲੇ ਤਾਂ ਛੱਡ ਦਿਓ ਦੂਰ ਦੀ ਗੱਲ, ਪੰਜਾਬ ਦੇ ਕਿਸੇ ਅਕਾਲੀ ਕਾਂਗਰਸੀ ਲੀਡਰ ਨਾਲ ਸਾਡੀ ਮੀਟਿੰਗ ਹੋਈ ਹੋਵੇ ਤਾਂ ਅਸੀਂ ਥੋੜੀ ਦੇਣਦਾਰ।
ਬਾਦਲ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਤੇ ਦਰਜ ਆਮਦਨ ਤੋਂ ਵੱਧ ਮਾਮਲੇ ਨੂੰ ਲੈ ਕੇ ਮੋਹਾਲੀ ਦੀ ਅਦਾਲਤ ਦੇ ਵਿੱਚ ਸੁਣਵਾਈ ਹੋਈ, ਪਰ ਇਸ ਸੰਬੰਧੀ ਦੋਸ਼ ਤੈਅ ਨਹੀਂ ਹੋ ਸਕੇ। ਅਦਾਲਤ ਨੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 3 ਜਨਵਰੀ ਨੂੰ ਤੈਅ ਕੀਤੀ ਹੈ। ਇਸ ਮਾਮਲੇ ਸੰਬੰਧੀ ਮਜੀਠੀਆ ਤੇ 22 ਅਗਸਤ ਨੂੰ ਮੋਹਾਲੀ ਅਦਾਲਤ ਦੇ ਵਿੱਚ ਵਿਜੀਲੈਂਸ ਨੇ ਚਲਾਨ ਪੇਸ਼ ਕੀਤਾ ਸੀ। ਵਿਜੀਲੈਂਸ ਨੇ ਕੇਸ ਦੇ ਵਿੱਚ 200 ਤੋਂ ਜ਼ਿਆਦਾ ਗਵਾਹ ਬਣਾਏ ਸਨ, ਜਦੋਂ ਕਿ 40,000 ਤੋਂ ਜ਼ਿਆਦਾ ਪੇਜਾਂ ਦੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ। ਮਜੀਠੀਆ ਜ਼ਮਾਨਤ ਲਈ ਹਾਈ ਕੋਰਟ ਤੋਂ ਬਾਅਦ ਹੁਣ ਸੁਪਰੀਮ ਕੋਰਟ ਪਹੁੰਚ ਗਿਆ ਹੈ, ਜਿੱਥੇ ਇਸ ਮਾਮਲੇ ਦੀ ਅਗਲੀ ਸੁਣਵਾਈ 19 ਜਨਵਰੀ ਨੂੰ ਹੋਣੀ ਹੈ। ਨਾਭਾ ਦੇ ਪਿੰਡ ਬਾਬਰਪੁਰ ਵਿਖੇ ਟਰਾਂਸਫਰ ਤੇ ਕੰਮ ਕਰ ਰਹੇ ਇੱਕ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਜਿਵੇਂ ਹੀ ਕਰੰਟ ਦੀ ਖਬਰ ਉਸ ਦੇ ਘਰ ਪਹੁੰਚੀ ਤਾਂ ਉਸ ਦੀ ਮਾਂ ਦੀ ਵੀ ਆਪਣੇ ਪੁੱਤ ਦੀ ਮੌਤ ਦੇ ਸਦਮੇ ਦੇ ਵਿੱਚ ਮੌਤ ਹੋ ਗਈ। ਇਸ ਮਾਮਲੇ ਦੇ ਵਿੱਚ ਮ੍ਰਿਤਕ ਮੁਲਾਜ਼ਮ ਦੇ ਪਿਤਾ ਦੇ ਬਿਆਨਾਂ ਤੇ ਸੰਬੰਧਿਤ ਜੇਈ ਹਰਪ੍ਰੀਤ ਸਿੰਘ ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ।
ਜਿਹਦੇ ਦੀ ਕਰੰਟ ਲੱਗਣ ਕਾਰਨ ਡੈਥ ਹੋ ਗਈ ਤੇ ਉਹਦਾ ਸਦਮਾ ਨਾ ਸਹਿੰਦੇ ਹੋਏ ਮੇਰੀ ਚਾਚੀ ਸਿਮਲੋ ਦੇਵੀ, ਉਹਨਾਂ ਦੀ ਵੀ ਰਾਤ ਡੈਥ ਹੋ ਗਈ।
ਦੋਨਾਂ ਮਾਂ ਪੁੱਤ ਦੀ ਡੈਥ।
ਮਾਂ ਪੁੱਤਾਂ ਦੀ ਡੈਥ ਹੋ ਗਈ।
ਇਹ ਡਿਊਟੀ ਕਿੱਥੇ ਕਰ ਰਹੇ ਸੀ, ਕਿੱਥੇ ਗਏ ਸੀ?
ਇਹ ਬਾਬਰਪੁਰ ਦੇ ਵਿੱਚ ਸੀ ਜੀ ਡਿਊਟੀ ਇਹਨਾਂ ਦੀ, ਟਿੰਗੀ ਦੇ ਵਿੱਚ ਪੈਂਦਾ ਸਰਕਲ ਦੇ ਵਿੱਚ ਇਹਨਾਂ ਦਾ, ਜਿੱਥੇ ਇਹ ਜੋਬ ਸੀ ਇਹਨਾਂ ਦੀ।
ਤੇ ਡਿਊਰਿੰਗ ਜੌਬ ਇਹਦੀ ਡੈਥ ਹੋਈ ਆ ਵਰਕਿੰਗ ਦੇ ਵਿੱਚ।
ਨਹੀਂ, ਟਰਾਂਸਫਾਰਮ ਤੇ ਕੋਈ ਫਾਲਟ ਵਗੈਰਾ ਦੱਸ ਰਹੇ ਨੇ, ਫਾਲਟ ਪਿਆ
ਇਹ ਤਾਂ ਹੀ ਵਿਭਾਗ ਦੱਸੂਗਾ, ਉਹ ਦੱਸੂ, ਇਹਦੇ ਬਾਰੇ ਤਾਂ ਹੁਣ ਮੈਨੂੰ ਪਤਾ ਨਹੀਂ। ਸਾਨੂੰ ਤਾਂ ਜਦੋਂ ਪਤਾ ਲੱਗਿਆ ਇਹ ਤਾਂ ਸਿੱਧੇ ਇੱਥੇ ਹੀ ਪਹੁੰਚੇ।
ਜਾਂ ਮੌਤ ਦੇ ਕਾਰਨ ਤਾਂ ਨਹੀਂ ਹਾਲੇ ਕੁਝ?
ਮੌਤ ਦੇ ਤਾਂ ਵਿਭਾਗ ਦੁਆਰਾ ਦੱਸਿਆ ਕਰੰਟ ਲੱਗਣ ਨਾਲ ਇਹਦੀ ਮੌਤ ਹੋਈ ਆ ਤੇ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਦੇ ਘਰ ਵਾਲੀ ਨੂੰ ਜੌਬ ਤੇ ਬੱਚੇ ਛੋਟੇ ਛੋਟੇ ਨੇ, ਇਹਦੀ ਬੇਟੀ 5 ਸਾਲ ਦੀ, ਇੱਕ 2 ਸਾਲ ਦੀ ਆ, ਉਹਨਾਂ ਦਾ ਬੱਚਿਆਂ ਦਾ ਸਰਕਾਰ ਪੱਖੋਂ ਸਾਨੂੰ ਪੂਰਨ ਸਹਿਯੋਗ ਦੀ ਮੰਗ ਕਰਦੇ ਹਾਂ ਅਸੀਂ।
ਚੇਨਈ ਦੇ ਇੱਕ ਮੰਦਿਰ ਦੀ ਗੋਲਕ ਵਿੱਚ ਅਚਾਨਕ ਇੱਕ ਸ਼ਰਧਾਲੂ ਦਾ ਆਈਫੋਨ ਡਿੱਗ ਗਿਆ। ਇਸ ਤੋਂ ਬਾਅਦ ਜਦੋਂ ਸ਼ਰਧਾਲੂ ਨੇ ਆਈਫੋਨ ਵਾਪਸ ਕਰਨ ਦੀ ਬੇਨਤੀ ਕੀਤੀ ਤਾਂ ਮੰਦਿਰ ਦੇ ਪ੍ਰਬੰਧਕਾਂ ਨੇ ਇਨਕਾਰ ਕਰ ਦਿੱਤਾ। ਪ੍ਰਬੰਧਕਾਂ ਨੇ ਸ਼ਰਧਾਲੂ ਦੀ ਮੰਗ ਨੂੰ ਇਹ ਕਹਿ ਕੇ ਠੁਕਰਾ ਦਿੱਤਾ ਕਿ ਹੁਣ ਤੁਹਾਡਾ ਆਈਫੋਨ ਮੰਦਿਰ ਦੀ ਜਾਇਦਾਦ ਬਣ ਚੁੱਕਿਆ ਹੈ। ਆਪਣੀ ਗਲਤੀ ਦਾ ਅਹਿਸਾਸ ਹੋਣ ਤੋਂ ਬਾਅਦ ਦਿਨੇਸ਼ ਨਾਮ ਦੇ ਸ਼ਰਧਾਲੂ ਨੇ ਤਿਰੂਪੁਰਪੁਰ ਸਥਿਤ ਸ਼੍ਰੀ ਕੰਦਾਸਵਾਮੀ ਮੰਦਿਰ ਦੇ ਪ੍ਰਬੰਧਕਾਂ ਨਾਲ ਸੰਪਰਕ ਕੀਤਾ। ਉਸਨੇ ਬੇਨਤੀ ਕੀਤੀ ਕਿ ਉਸਦਾ ਫੋਨ ਜੋ ਗੋਲਕ ਦੇ ਵਿੱਚ ਅਣਜਾਣੇ ਦੇ ਵਿੱਚ ਗਿਰ ਗਿਆ ਸੀ, ਉਸ ਨੂੰ ਵਾਪਸ ਕੀਤਾ ਜਾਵੇ। ਘਟਨਾ ਤੋਂ ਬਾਅਦ ਸ਼ੁੱਕਰਵਾਰ ਨੂੰ ਗੋਲਕ ਖੋਲ੍ਹਣ ਤੋਂ ਬਾਅਦ ਪ੍ਰਬੰਧਕਾਂ ਨੇ ਦਿਨੇਸ਼ ਨਾਲ ਸੰਪਰਕ ਕੀਤਾ ਅਤੇ ਕਿਹਾ ਕਿ ਫੋਨ ਮਿਲ ਗਿਆ ਹੈ ਅਤੇ ਸਿਰਫ ਫੋਨ ਦਾ ਡਾਟਾ ਹੀ ਉਹਨਾਂ ਨੂੰ ਮੁਹੱਈਆ ਕਰਵਾਇਆ ਜਾ ਸਕਦਾ ਹੈ। ਹਾਲਾਂਕਿ ਦਿਨੇਸ਼ ਨੇ ਡੇਟਾ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਉਸ ਦਾ ਫੋਨ ਉਸ ਨੂੰ ਵਾਪਸ ਕੀਤਾ ਜਾਵੇ। ਇਸ ਤੋਂ ਬਾਅਦ ਇਸ ਮਾਮਲੇ ਨੂੰ ਹਿੰਦੂ ਧਾਰਮਿਕ ਅਤੇ ਚੈਰੀਟੇਬਲ ਐਂਡੋਮੈਂਟਸ ਮੰਤਰੀ ਪੀਕੇ ਸ਼ੇਖਰ ਬਾਬੂ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਇਸ ਘਟਨਾ ਤੇ ਉਸਨੇ ਵੀ ਕਿਹਾ, ਜੋ ਵੀ ਗੋਲਕ ਦੇ ਵਿੱਚ ਜਮ੍ਹਾਂ ਹੁੰਦਾ ਹੈ, ਭਾਵੇਂ ਉਹ ਆਪਣੀ ਮਰਜ਼ੀ ਨਾਲ ਨਾ ਦਿੱਤਾ ਜਾਵੇ, ਰੱਬ ਦੇ ਖਾਤੇ ਵਿੱਚ ਜਾਂਦਾ ਹੈ। ਸੋ ਫਿਲਹਾਲ ਦੇ ਲਈ ਪੰਜਾਬ ਨਿਊਜ਼ ਵਿੱਚ ਇੰਨਾ ਹੀ। ਮੈਨੂੰ ਦਿਓ ਆਗਿਆ, ਧੰਨਵਾਦ।